ਖੇਡ ਸੰਸਾਰ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ। ਆਓ ਵੇਖਦੇ ਹਾਂ ਕਿ ਪਿਛਲੇ ਇੱਕ ਹਫ਼ਤੇ ਦੇ ਸਮੇਂ ਦੌਰਾਨ ਖੇਡਾਂ ਦੀ ਦੁਨੀਆ ਵਿੱਚ ਕਿਹੜੇ-ਕਿਹੜੇ ਮੁਕਾਬਲੇ ਹੋਏ ਅਤੇ ਕਿਹੜੇ ਨਵੇਂ ਰਿਕਾਰਡ ਬਣੇ ਅਤੇ ਨਾਲ ਹੀ ਜਾਣਕਾਰੀ ਹਾਸਲ ਕਰਦੇ ਹਾਂ ਪਿਛਲੇ ਦਿਨਾਂ ਦੇ ਸਾਰੇ ਖੇਡ ਨਤੀਜਿਆਂ ਦੀ ਅਤੇ ਆਉਣ ਵਾਲੇ ਖੇਡ ਮੁਕਾਬਲਿਆਂ ਦੀ ਤਿਆਰੀ ਬਾਰੇ। ਤਾਂ ਆਓ ਸ਼ੁਰੂ ਕਰਦੇ ਹਾਂ ਖੇਡ ਸੰਸਾਰ ਪ੍ਰੋਗਰਾਮ ਦਾ ਇਸ ਵਾਰ ਦਾ ਇਹ ਤਾਜ਼ਾ ਤਰੀਨ ਅੰਕ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਭਾਰਤ ਦੀ ਕੌਮੀ ਖੇਡ ਹਾਕੀ ਦੀ, ਜਿੱਥੇ ਭਾਰਤੀ ਪੁਰਸ਼ ਅਤੇ ਮਹਿਲਾ ਹਾਕੀ ਟੀਮਾਂ FIH pro hockey league ਵਿੱਚ ਸਖਤ ਮੁਕਾਬਲੇ ਦੌਰਾਨ ਗ੍ਰੇਟ ਬ੍ਰਿਟੇਨ ਦੀ ਟੀਮ ਤੋਂ 2 ਦੇ ਮੁਕਾਬਲੇ 3 ਗੋਲਾਂ ਦੇ ਫਰਕ ਨਾਲ ਹਾਰ ਗਈਆਂ। ਮਹਿਲਾ ਟੀਮ ਦੀ ਇਹ ਕੁੱਲ 8ਵੀਂ ਹਾਰ ਸੀ। ਇਸ ਤਰ੍ਹਾਂ ਉਹਨਾਂ ਆਪਣੇ ਪ੍ਰੋ ਲੀਗ ਸੀਜ਼ਨ ਦੀ ਸਮਾਪਤੀ ਹਾਰ ਦੇ ਨਾਲ ਕੀਤੀ। ਇਸ ਮੈਚ ਵਿੱਚ ਜ਼ਿਆਦਾਤਰ ਸਮਾਂ ਚੰਗਾ ਪ੍ਰਦਰਸ਼ਨ ਕਰਨ ਮਗਰੋਂ ਆਖਰੀ ਪਲਾਂ ਦੌਰਾਨ ਬ੍ਰਿਟੇਨ ਦੀ ਗ੍ਰੇਸ ਬਾਲਸਨ ਨੇ 56ਵੇਂ ਅਤੇ 58ਵੇਂ ਮਿੰਟ ਵਿੱਚ 2 ਗੋਲ ਕੀਤੇ, ਜਿਸ ਕਾਰਨ ਭਾਰਤੀ ਟੀਮ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਮੈਚ ਦੌਰਾਨ 2 ਫੈਸਲੇ ਭਾਰਤੀ ਟੀਮ ਦੇ ਖਿਲਾਫ ਗਏ, ਜਿਨ੍ਹਾਂ ਵਿੱਚ ਇੱਕ ਵੀਡੀਓ ਰਿਵਿਊ ਵਾਲਾ ਫੈਸਲਾ ਵੀ ਸ਼ਾਮਲ ਸੀ ਅਤੇ ਇਸ ਨਾਲ ਭਾਰਤੀ ਟੀਮ ਦੇ ਕੋਚ ਹਰਿੰਦਰ ਸਿੰਘ ਕੁਝ ਨਿਰਾਸ਼ ਨਜ਼ਰ ਆਏ। ਦੂਜੇ ਬੰਨੇ ਭਾਰਤੀ ਪੁਰਸ਼ ਟੀਮ ਦਾ ਸਾਹਮਣਾ ਵੀ ਬ੍ਰਿਟੇਨ ਦੀ ਟੀਮ ਨਾਲ ਹੋਇਆ, ਜਿੱਥੇ ਭਾਰਤ ਦੇ ਗੋਲਕੀਪਰ PR Sreejesh ਨੇ ਇੱਕ ਪੈਨਲਟੀ ਕਾਰਨਰ ਦੇ ਨਾਲ-ਨਾਲ ਇੱਕ ਪੈਨਲਟੀ ਵੀ ਬਚਾਈ, ਪਰ ਉਹ ਗ੍ਰੇਟ ਬ੍ਰਿਟੇਨ ਨੂੰ ਜਿੱਤ ਤੋਂ ਨਹੀਂ ਰੋਕ ਸਕੇ। ਬ੍ਰਿਟੇਨ ਦੇ ਫਿਲ ਰੋਪਰ ਨੇ ਮੈਚ ਦੇ ਸ਼ੁਰੂ ਵਿੱਚ ਹੀ ਗੋਲ ਕਰ ਦਿੱਤਾ ਸੀ ਅਤੇ ਇੱਕ ਸਮੇਂ ਭਾਰਤੀ ਟੀਮ ਨੇ ਅਗੇਤ ਵੀ ਹਾਸਲ ਕਰ ਲਈ ਸੀ, ਪਰ ਜੈਕ ਵਾਲਰ ਨੇ ਗੋਲ ਕਰਕੇ ਬ੍ਰਿਟੇਨ ਨੂੰ ਬਰਾਬਰੀ ਉੱਤੇ ਲਿਆ ਖੜਾ ਕੀਤਾ ਅਤੇ ਇਸ ਮਗਰੋਂ 50ਵੇਂ ਮਿੰਟ ਵਿੱਚ ਐਲਨ ਫੋਰਸਿਥ ਨੇ ਗੋਲ ਕਰਕੇ ਬ੍ਰਿਟਿਸ਼ ਟੀਮ ਨੂੰ ਜਿੱਤ ਦੁਆ ਦਿੱਤੀ। ICC T20 cricket ਵਿਸ਼ਵ ਕੱਪ ਦੇ ਮੁਕਾਬਲੇ ਵੈਸਟ ਇੰਡੀਜ਼ ਅਤੇ ਅਮਰੀਕਾ ਵਿੱਚ ਲਗਾਤਾਰ ਚੱਲ ਰਹੇ ਨੇ ਅਤੇ ਇਸ ਵਾਰ ਦੇ T20 ਵਿਸ਼ਵ ਕੱਪ ਦੇ ਸ਼ੁਰੂਆਤੀ ਮੈਚਾਂ ਵਿੱਚ ਹੀ ਕਈ ਹੈਰਾਨ ਕਰਨ ਵਾਲੇ ਨਤੀਜੇ ਅਤੇ ਕਈ ਨਵੇਂ ਪਹਿਲੂ ਵੀ ਵੇਖੇ ਜਾ ਰਹੇ ਨੇ। ਇਸ ਦਰਮਿਆਨ ਜਿੱਥੇ ਅਮਰੀਕਾ ਦੀ ਧਰਤੀ ਉੱਤੇ ਪਹਿਲੀ ਵਾਰ ਕੌਮਾਂਤਰੀ ਕ੍ਰਿਕਟ ਮੁਕਾਬਲੇ ਹੋ ਰਹੇ ਨੇ, ਉੱਥੇ ਹੀ ਵਿਸ਼ਵ ਕੱਪ ਦੇ ਲਗਭਗ ਸਾਰੇ ਮੈਚਾਂ ਵਿੱਚ ਘੱਟ ਸਕੋਰ ਵਾਲੇ ਮੁਕਾਬਲੇ ਹੀ ਹੋ ਰਹੇ ਨੇ।
ਆਸਟ੍ਰੇਲੀਆ ਅਤੇ ਇੰਗਲੈਂਡ ਦਰਮਿਆਨ ਹੋਇਆ ਮੈਚ ਇਕਲੌਤਾ ਅਜਿਹਾ ਮੁਕਾਬਲਾ ਸੀ ਜਿਸ ਵਿੱਚ ਵੱਡੇ ਸਕੋਰ ਬਣੇ ਅਤੇ ਆਸਟ੍ਰੇਲੀਆ ਨੇ 200 ਦੌੜਾਂ ਦਾ ਸਕੋਰ ਹਾਸਲ ਕੀਤਾ। ਨਹੀਂ ਤਾਂ ਬਾਕੀ ਸਾਰੇ ਮੈਚਾਂ ਵਿੱਚ ਦੌੜਾਂ ਬਣਾਉਣਾ ਕਾਫੀ ਮੁਸ਼ਕਿਲ ਕੰਮ ਸਾਬਤ ਹੋ ਰਿਹਾ ਹੈ। ਟੀਮਾਂ ਦੀ ਸਥਿਤੀ ਵੇਖੀਏ ਤਾਂ ਹੁਣ ਤੱਕ ਦੇ ਮੈਚਾਂ ਵਿੱਚ ਦੱਖਣੀ ਅਫਰੀਕਾ ਪਹਿਲੀ ਅਜਿਹੀ ਟੀਮ ਬਣੀ ਜਿਸ ਨੇ ਪਹਿਲੇ ਤਿੰਨੇ ਮੈਚ ਜਿੱਤ ਕੇ ਅਗਲੇ ਗੇੜ ਵਿੱਚ ਆਪਣੀ ਥਾਂ ਪੱਕੀ ਕੀਤੀ, ਜਦਕਿ ਭਾਰਤ, ਅਫਗਾਨਿਸਤਾਨ, ਆਸਟ੍ਰੇਲੀਆ ਅਤੇ ਵੈਸਟ ਇੰਡੀਜ਼ ਦੀ ਸ਼ੁਰੂਆਤ ਵੀ ਕਾਫੀ ਵਧੀਆ ਰਹੀ ਹੈ। ਇਸ ਦਰਮਿਆਨ ਮੇਜ਼ਬਾਨ ਦੇਸ਼ ਅਮਰੀਕਾ ਦੇ ਨਾਲ-ਨਾਲ ਯੁਗਾਂਡਾ ਦੇਸ਼ ਦੀ ਟੀਮ ਪਹਿਲੀ ਵਾਰ ਕੌਮਾਂਤਰੀ ਕ੍ਰਿਕਟ ਦੇ ਵੱਡੇ ਮੰਚ ਤੇ ਖੇਡ ਰਹੀ ਹੈ। ਫੁੱਟਬਾਲ ਦੀ ਦੁਨੀਆ ਵਿੱਚ ਫੀਫਾ ਵਿਸ਼ਵ ਕੱਪ ਤੋਂ ਬਾਅਦ ਹੁੰਦਾ ਦੁਨੀਆ ਦਾ ਸਭ ਤੋਂ ਵੱਡਾ ਕੌਮਾਂਤਰੀ ਫੁੱਟਬਾਲ ਟੂਰਨਾਮੈਂਟ ਯੂਰਪੀਅਨ ਚੈਂਪੀਅਨਸ਼ਿਪ ਭਾਵ ਯੂਏਫਾ ਯੂਰੋ ਦਾ ਆਯੋਜਨ ਜਰਮਨੀ ਵਿਖੇ ਸ਼ੁਰੂ ਹੋਣ ਲਈ ਤਿਆਰ ਹੈ। 14 ਜੂਨ ਤੋਂ ਸ਼ੁਰੂ ਹੋ ਕੇ 14 ਜੁਲਾਈ ਤੱਕ, ਯਾਨੀ ਕਿ ਇੱਕ ਮਹੀਨੇ ਤੱਕ ਚੱਲਣ ਵਾਲੇ ਇਸ ਕੌਮਾਂਤਰੀ ਫੁੱਟਬਾਲ ਮੁਕਾਬਲੇ ਵਿੱਚ ਯੂਰਪ ਦੀਆਂ ਕੁੱਲ 24 ਟੀਮਾਂ ਖੇਡ ਰਹੀਆਂ ਨੇ, ਜਿਨ੍ਹਾਂ ਨੂੰ 4-4 ਕਰਕੇ 6 ਗਰੁੱਪਾਂ ਵਿੱਚ ਵੰਡਿਆ ਗਿਆ ਹੈ। ਯੂਰਪ ਦੀਆਂ ਲਗਭਗ ਸਾਰੀਆਂ ਵੱਡੀਆਂ ਟੀਮਾਂ ਐਤਕੀ ਇਸ ਟੂਰਨਾਮੈਂਟ ਵਿੱਚ ਖੇਡ ਰਹੀਆਂ ਨੇ ਅਤੇ ਇਟਲੀ ਦੀ ਟੀਮ ਯੂਰੋ ਮੁਕਾਬਲੇ ਦੀ ਮੌਜੂਦਾ ਜੇਤੂ ਹੈ, ਜਿਸ ਨੇ ਸਾਲ 2020 ਦੇ ਟੂਰਨਾਮੈਂਟ ਦਾ ਖਿਤਾਬ ਜਿੱਤਿਆ ਸੀ। ਯੂਰੋ 2024 ਦੇ ਮੈਚ ਜਰਮਨੀ ਦੇਸ਼ ਦੇ 10 ਵੱਖ-ਵੱਖ ਸ਼ਹਿਰਾਂ ਵਿੱਚ ਖੇਡੇ ਜਾਣਗੇ, ਜਿਨ੍ਹਾਂ ਉੱਪਰ ਸਾਰੀ ਦੁਨੀਆ ਦੀਆਂ ਨਜ਼ਰਾਂ ਲੱਗੀਆਂ ਹੋਣਗੀਆਂ। ਉਦਘਾਟਨੀ ਮੈਚ ਮੇਜ਼ਬਾਨ ਜਰਮਨੀ ਅਤੇ ਸਕਾਟਲੈਂਡ ਦਰਮਿਆਨ ਖੇਡਿਆ ਜਾਵੇਗਾ। ਭਾਰਤ ਦੇ ਇੱਕ ਨੌਜਵਾਨ ਐਥਲੀਟ ਨੇ ਇੱਕ ਵਾਰ ਫੇਰ ਰਿਕਾਰਡ ਬਣਾਉਂਦੇ ਹੋਏ ਇੱਕ ਮਾਣਮੱਤੀ ਪ੍ਰਾਪਤੀ ਹਾਸਲ ਕੀਤੀ ਹੈ। ਏਸ਼ੀਆਈ ਖੇਡਾਂ ਵਿੱਚ ਕਾਂਸੀ ਦਾ ਤਗਮਾ ਜੇਤੂ ਐਥਲੀਟ ਗੁਲਵੀਰ ਸਿੰਘ ਨੇ ਅਮਰੀਕਾ ਦੇ Portland track festival high performance ਮੁਕਾਬਲੇ ਵਿੱਚ ਦੂਜੇ ਸਥਾਨ ਉੱਤੇ ਰਹਿ ਕੇ ਪੁਰਸ਼ਾਂ ਦੀ 5000 ਮੀਟਰ ਦੌੜ ਵਿੱਚ ਕੌਮੀ ਰਿਕਾਰਡ ਤੋੜ ਦਿੱਤਾ ਹੈ। ਪਾਉਲ ਬਾਂਤਾ ਮੈਮੋਰੀਅਲ ਰੇਸ ਵਿੱਚ ਹਿੱਸਾ ਲੈਂਦਿਆਂ ਪੱਛਮੀ ਉੱਤਰ ਪ੍ਰਦੇਸ਼ ਦੇ 26 ਸਾਲਾ ਐਥਲੀਟ ਗੁਲਵੀਰ ਸਿੰਘ ਨੇ 13:18:92 ਮਿੰਟ ਦਾ ਸਮਾਂ ਲਿਆ, ਜੋ ਅਵਿਨਾਸ਼ ਸਾਬਲੇ ਦੇ ਪਿਛਲੇ ਸਾਲ ਲਾਸ ਏਂਜਲਸ ਵਿੱਚ ਬਣਾਏ ਗਏ 13:19:30 ਮਿੰਟ ਦੇ ਕੌਮੀ ਰਿਕਾਰਡ ਤੋਂ ਬਿਹਤਰ ਸੀ। ਤੁਹਾਨੂੰ ਯਾਦ ਹੋਵੇਗਾ ਕਿ ਗੁਲਵੀਰ ਸਿੰਘ ਨੇ ਪਿਛਲੇ ਸਾਲ ਹੁਆਂਗਜ਼ੂ ਏਸ਼ੀਆਈ ਖੇਡਾਂ ਵਿੱਚ 10,000 ਮੀਟਰ ਦੌੜ ਵਿੱਚ 28:17:21 ਮਿੰਟ ਦੇ ਸਮੇਂ ਨਾਲ ਕਾਂਸੀ ਦਾ ਤਗਮਾ ਜਿੱਤਿਆ ਸੀ ਅਤੇ ਅਹਿਮ ਪ੍ਰਾਪਤੀ ਦੇਸ਼ ਦੀ ਝੋਲੀ ਪਾਈ ਸੀ, ਜਦਕਿ ਹੁਣ ਕੌਮੀ ਰਿਕਾਰਡ ਬਣਾ ਕੇ ਇਸ ਲੜੀ ਵਿੱਚ ਹੋਰ ਵਾਧਾ ਕੀਤਾ ਹੈ।
ਹੁਣ ਗੱਲ ਕਰਦੇ ਹਾਂ ਨਿਸ਼ਾਨੇਬਾਜ਼ੀ ਦੀ ਖੇਡ ਦੀ, ਜਿਸ ਵਿੱਚ ਭਾਰਤੀ ਖਿਡਾਰੀ ਲਗਾਤਾਰ ਕੌਮਾਂਤਰੀ ਮੰਚ ਉੱਤੇ ਚਮਕ ਰਹੇ ਨੇ। ਭਾਰਤੀ ਨਿਸ਼ਾਨੇਬਾਜ਼ ਸਰਬਜੋਤ ਸਿੰਘ ਨੇ ਸਾਬਕਾ ਵਿਸ਼ਵ ਚੈਂਪੀਅਨ ਅਤੇ 4 ਵਾਰ ਦੇ ਇੱਕ ਓਲੰਪੀਅਨ ਦੀ ਮੌਜੂਦਗੀ ਵਾਲੇ ਪੁਰਸ਼ 10 ਮੀਟਰ ਏਅਰ ਪਿਸਟਲ ਮੁਕਾਬਲੇ ਵਿੱਚ ਸੋਨੇ ਦਾ ਤਗਮਾ ਜਿੱਤ ਕੇ ਜਰਮਨੀ ਦੇ ਮਿਊਨਿਖ ਵਿਖੇ ISSF ਵਿਸ਼ਵ ਕੱਪ ਵਿੱਚ ਭਾਰਤ ਲਈ ਵੱਡੀ ਪ੍ਰਾਪਤੀ ਕੀਤੀ ਹੈ। 22 ਸਾਲਾਂ ਦੇ ਨੌਜਵਾਨ ਖਿਡਾਰੀ ਸਰਬਜੋਤ ਸਿੰਘ ਨੇ 8 ਨਿਸ਼ਾਨੇਬਾਜ਼ਾਂ ਦੇ ਫਾਈਨਲ ਵਿੱਚ 242.7 ਅੰਕ ਹਾਸਲ ਕੀਤੇ। ਉਸ ਨੇ ਚੀਨ ਦੇ ਆਪਣੇ ਕਰੀਬੀ ਵਿਰੋਧੀ ਬੂ ਸੁਆਈ ਹੇਂਗ ਨੂੰ 0.2 ਅੰਕ ਦੇ ਫਰਕ ਨਾਲ ਪਛਾੜਿਆ, ਜਦਕਿ ਜਰਮਨੀ ਦੇਸ਼ ਦੇ ਰੋਬਿਨ ਵਾਲਟਰ ਨੇ ਕਾਂਸੀ ਦਾ ਤਗਮਾ ਜਿੱਤਿਆ। ਇਸ ਤੋਂ ਪਹਿਲਾਂ ਸਰਬਜੋਤ ਸਿੰਘ ਨੇ ਕੁਆਲੀਫਾਇੰਗ ਵਿੱਚ 588 ਅੰਕਾਂ ਨਾਲ ਸਿਖਰ ਉੱਤੇ ਰਹਿੰਦਿਆਂ ਫਾਈਨਲ ਵਿੱਚ ਜਗ੍ਹਾ ਬਣਾਈ ਸੀ। ਸਰਬਜੋਤ ਸਿੰਘ ਦੀ ਇਸ ਪ੍ਰਾਪਤੀ ਦੀ ਵੱਡੀ ਗੱਲ ਇਹ ਵੀ ਸੀ ਕਿ ਫਾਈਨਲ ਵਿੱਚ ਸਾਬਕਾ ਵਿਸ਼ਵ ਚੈਂਪੀਅਨ ਚੀਨ ਦੇ ਬੋਵੇਨ ਯਾਂਗ ਅਤੇ ਤੁਰਕੀ ਦੇ 4 ਵਾਰ ਦੇ ਓਲੰਪੀਅਨ ਯੂਸਫ ਡੀਕੇਕ ਵੀ ਚੁਣੌਤੀ ਪੇਸ਼ ਕਰ ਰਹੇ ਸੀ। ਸਰਬਜੋਤ ਸਿੰਘ ਨੇ ਇਸ ਸਖਤ ਮੁਕਾਬਲੇ ਵਾਲੇ ਫਾਈਨਲ ਵਿੱਚ ਲਗਾਤਾਰ ਚੰਗਾ ਪ੍ਰਦਰਸ਼ਨ ਕਰਦਿਆਂ ISSF ਵਿਸ਼ਵ ਕੱਪ ਵਿੱਚ ਆਪਣਾ ਦੂਜਾ ਵਿਅਕਤੀਗਤ ਤਗਮਾ ਜਿੱਤਿਆ। ਇਸ ਤੋਂ ਪਹਿਲਾਂ ਉਸਨੇ ਪਿਛਲੇ ਸਾਲ ਭੋਪਾਲ ਵਿੱਚ ਵੀ ਸੋਨੇ ਦਾ ਤਗਮਾ ਜਿੱਤਿਆ ਸੀ। ਭਾਰਤੀ ਨਿਸ਼ਾਨੇਬਾਜ਼ ਨੇ ਸ਼ੁਰੂਆਤੀ 5 ਸ਼ਾਟ ਵਿੱਚ 3 ਵਾਰ 10 ਤੋਂ ਵੱਧ ਅੰਕ ਜੋੜ ਕੇ ਸ਼ੁਰੂਆਤੀ ਲੀਡ ਬਣਾਈ। ਆਖਰੀ 2 ਸ਼ਾਟ ਤੋਂ ਪਹਿਲਾਂ ਸਰਬਜੋਤ ਅਤੇ ਬੂ ਯੇਂਗ ਦਰਮਿਆਨ 1.4 ਅੰਕ ਦਾ ਫਰਕ ਸੀ ਅਤੇ ਭਾਰਤੀ ਨਿਸ਼ਾਨੇਬਾਜ਼ ਨੇ ਜਿੱਤ ਦਰਜ ਕਰਕੇ ਸੋਨੇ ਦਾ ਤਗਮਾ ਆਪਣੇ ਨਾਂ ਕੀਤਾ। ਇਸ ਤੋਂ ਪਹਿਲਾਂ ਸਰਬਜੋਤ ਸਿੰਘ ਪੈਰਿਸ ਓਲੰਪਿਕ ਖੇਡਾਂ ਲਈ ਚੋਣ ਟਰਾਇਲ ਵਿੱਚ ਵੀ ਸਿਖਰ ਉੱਤੇ ਰਿਹਾ ਸੀ। ਸਰਬਜੋਤ ਸਿੰਘ ਨੇ ਚਾਂਗਵੋਨ ਵਿੱਚ ਏਸ਼ੀਆਈ ਨਿਸ਼ਾਨੇਬਾਜ਼ੀ ਚੈਂਪੀਅਨਸ਼ਿਪ 2023 ਦੇ 10 ਮੀਟਰ ਏਅਰ ਪਿਸਟਲ ਮੁਕਾਬਲੇ ਵਿੱਚ ਵੀ ਕਾਂਸੀ ਦਾ ਤਗਮਾ ਅਤੇ ਨਾਲ ਹੀ ਭਾਰਤ ਲਈ ਪੈਰਿਸ ਓਲੰਪਿਕ ਖੇਡਾਂ ਦਾ ਪਹਿਲਾ ਪਿਸਟਲ ਕੋਟਾ ਵੀ ਹਾਸਲ ਕੀਤਾ ਸੀ। ਨਿਸ਼ਾਨੇਬਾਜ਼ੀ ਦੀ ਗੱਲ ਨੂੰ ਜਾਰੀ ਰੱਖਦਿਆਂ ਇੱਕ ਹੋਰ ਪ੍ਰਾਪਤੀ ਵੱਲ ਆਉਂਦੇ ਹਾਂ। ਨਿਸ਼ਾਨੇਬਾਜ਼ੀ ਦੇ ਇਸੇ ISSF ਵਿਸ਼ਵ ਕੱਪ ਦੇ ਔਰਤਾਂ ਦੇ ਵਰਗ ਵਿੱਚ ਵੀ ਭਾਰਤ ਨੂੰ ਵੱਡੀ ਪ੍ਰਾਪਤੀ ਹੋਈ, ਜਦੋਂ ਭਾਰਤੀ ਨਿਸ਼ਾਨੇਬਾਜ਼ ਸਿਫਤ ਕੌਰ ਸਮਰਾ ਨੇ ISSF ਵਿਸ਼ਵ ਕੱਪ ਰਾਈਫਲ ਪਿਸਟਲ ਦੇ ਆਖਰੀ ਦਿਨ ਔਰਤਾਂ ਦੇ 50 ਮੀਟਰ ਰਾਈਫਲ 3 ਪੋਜੀਸ਼ਨ ਮੁਕਾਬਲੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ।
ਭਾਰਤ ਨੇ ਇਸ ਤਰ੍ਹਾਂ ਦੋ ਤਗਮੇ ਜਿੱਤ ਕੇ ਇਸ ਮੁਕਾਬਲੇ ਵਿੱਚ ਆਪਣੀ ਮੁਹਿੰਮ ਸਮਾਪਤ ਕੀਤੀ। ਇਸ ਮੁਕਾਬਲੇ ਦੌਰਾਨ ਸਿਫਤ ਕੌਰ ਸਮਰਾ ਮਾਮੂਲੀ ਜਿਹੇ ਫਰਕ ਨਾਲ ਚਾਂਦੀ ਦਾ ਤਗਮਾ ਜਿੱਤਣ ਤੋਂ ਖੁੰਝ ਗਈ। ਉਸ ਨੇ ਕੁੱਲ ਮਿਲਾ ਕੇ 452.9 ਅੰਕ ਬਣਾਏ, ਜੋ ਚੀਨ ਦੀ ਮੌਜੂਦਾ ਵਿਸ਼ਵ ਚੈਂਪੀਅਨ ਹਾਨ ਯਾਓ ਤੋਂ ਸਿਰਫ 0.1 ਅੰਕ ਹੀ ਘੱਟ ਸੀ। ਗ੍ਰੇਟ ਬ੍ਰਿਟੇਨ ਦੀ ਸੰਸਾਰ ਦੀ ਅੱਵਲ ਦਰਜਾ ਖਿਡਾਰਨ ਸਿਓਨੇਡ ਮੈਕਿੰਟੋਸ਼ ਨੇ 466.7 ਅੰਕਾਂ ਨਾਲ ਸੋਨੇ ਦਾ ਤਗਮਾ ਜਿੱਤਿਆ। ਸਿਫਤ ਕੌਰ ਸਮਰਾ ਦੇ ਪ੍ਰਦਰਸ਼ਨ ਬਾਰੇ ਤੁਹਾਨੂੰ ਦਸੀਏ ਤਾਂ ਨੀਲਿੰਗ ਪੋਜੀਸ਼ਨ ਮਗਰੋਂ ਉਹ 7ਵੇਂ ਸਥਾਨ ਉੱਤੇ ਸੀ, ਪ੍ਰੋਨ ਪੋਜੀਸ਼ਨ ਮਗਰੋਂ 5ਵੇਂ ਸਥਾਨ ਉੱਤੇ ਚੱਲ ਰਹੀ ਸੀ। ਸਟੈਂਡਿੰਗ ਪੋਜੀਸ਼ਨ ਵਿੱਚ ਉਸਨੇ ਚੰਗਾ ਪ੍ਰਦਰਸ਼ਨ ਕੀਤਾ, ਜਿਸ ਨਾਲ ਉਹ ਕਾਂਸੀ ਦਾ ਤਗਮਾ ਜਿੱਤਣ ਵਿੱਚ ਸਫਲ ਰਹੀ ਅਤੇ ਓਲੰਪਿਕ ਖੇਡਾਂ ਤੋਂ ਐਨ ਪਹਿਲਾਂ ਇਸ ਪ੍ਰਾਪਤੀ ਦੀ ਵੱਡੀ ਅਹਿਮੀਅਤ ਬਣਦੀ ਹੈ। ਸ਼ਤਰੰਜ ਦੀ ਦੁਨੀਆ ਵਿੱਚ ਪਿਛਲੇ ਦਿਨਾਂ ਦੇ ਉਤਸ਼ਾਹ ਵਾਲੇ ਰੁਝਾਨ ਨੂੰ ਜਾਰੀ ਰੱਖਦੇ ਹੋਏ ਭਾਰਤੀ ਖਿਡਾਰੀਆਂ ਨੇ ਅੱਗੇ ਵੱਲ ਕਦਮ ਵਧਾਏ ਨੇ। ਨੌਜਵਾਨ ਭਾਰਤੀ ਗ੍ਰੈਂਡ ਮਾਸਟਰ ਆਰ ਪ੍ਰਗਨਾਨੰਦਾ ਨੇ ਨਾਰਵੇ ਸ਼ਤਰੰਜ ਟੂਰਨਾਮੈਂਟ ਦੇ ਆਖਰੀ ਰਾਊਂਡ ਵਿੱਚ ਅਮਰੀਕਾ ਦੇ ਹਿਕਾਰੂ ਨਾਕਾਮੁਰਾ ਨੂੰ ਹਰਾ ਕੇ ਆਪਣੀ ਮੁਹਿੰਮ ਦੀ ਸਮਾਪਤੀ ਕੀਤੀ ਅਤੇ ਤੀਜੇ ਸਥਾਨ ਉੱਤੇ ਰਿਹਾ, ਜਦਕਿ ਦੁਨੀਆ ਦੇ ਨੰਬਰ 1 ਸ਼ਤਰੰਜ ਖਿਡਾਰੀ ਮੈਗਨਸ ਕਾਰਲਸਨ ਨੇ ਬਿਹਤਰੀਨ ਪ੍ਰਦਰਸ਼ਨ ਜਾਰੀ ਰੱਖਦਿਆਂ ਖਿਤਾਬ ਜਿੱਤਿਆ। ਮੈਗਨਸ ਕਾਰਲਸਨ ਨੇ 17.5 ਅੰਕ ਲੈ ਕੇ ਆਪਣੀ ਮੁਹਿੰਮ ਦੀ ਜੇਤੂ ਸਮਾਪਤੀ ਕੀਤੀ। ਉਸ ਨੂੰ $65,000 ਦੀ ਇਨਾਮੀ ਰਕਮ ਵੀ ਮਿਲੀ ਹੈ। ਇਸ ਦਰਮਿਆਨ ਉਸ ਨੇ ਹਰੇਕ ਰਾਊਂਡ ਵਿੱਚ ਜਿੱਤ ਦਰਜ ਕੀਤੀ। ਨਾਕਾਮੂਰਾ ਨੇ ਆਖਰੀ ਰਾਊਂਡ ਹਾਰਨ ਦੇ ਬਾਵਜੂਦ 15.5 ਅੰਕਾਂ ਨਾਲ ਦੂਜਾ ਸਥਾਨ ਹਾਸਲ ਕੀਤਾ, ਜਦਕਿ ਭਾਰਤ ਦਾ ਆਰ ਪ੍ਰਗਨਾਨੰਦਾ 14.5 ਅੰਕ ਲੈ ਕੇ ਤੀਜੇ ਸਥਾਨ ਉੱਤੇ ਰਿਹਾ। ਆਰ ਪ੍ਰਗਨਾਨੰਦਾ ਲਈ ਇਹ ਗੱਲ ਰਾਹਤ ਵਾਲੀ ਸਾਬਤ ਹੋਈ ਕਿ ਉਸਨੇ ਇਸ ਟੂਰਨਾਮੈਂਟ ਵਿੱਚ ਵਿਸ਼ਵ ਦੇ ਚੋਟੀ ਦੇ ਤਿੰਨ ਖਿਡਾਰੀਆਂ ਨੂੰ ਹਰਾਇਆ। ਇਸ ਤੋਂ ਬਾਅਦ ਹੁਣ ਚੱਲਦੇ ਹਾਂ ਬੈਡਮਿੰਟਨ ਦੀ ਖੇਡ ਵੱਲ, ਜਿੱਥੇ ਪਿਛਲੇ ਦਿਨੀ ਇੱਕ ਵੱਡਾ ਕੌਮਾਂਤਰੀ ਮੁਕਾਬਲਾ ਮੁਕੰਮਲ ਹੋਇਆ। ਭਾਰਤ ਦੇ ਸਟਾਰ ਸ਼ਟਲਰ ਲਕਸ਼ਯ ਸੇਨ ਦੀ ਪੁਰਸ਼ ਸਿੰਗਲਜ਼ ਕੁਆਟਰ ਫਾਈਨਲ ਵਿੱਚ ਹਾਰ ਦੇ ਨਾਲ ਇੰਡੋਨੇਸ਼ੀਆ ਓਪਨ ਸੁਪਰ 1000 ਟੂਰਨਾਮੈਂਟ ਵਿੱਚ ਭਾਰਤ ਦੀ ਚੁਣੌਤੀ ਵੱਡੇ ਮੁਕਾਮ ਤੋਂ ਪਹਿਲਾਂ ਹੀ ਖਤਮ ਹੋ ਗਈ। ਦੁਨੀਆ ਦਾ 14ਵੇਂ ਨੰਬਰ ਦਾ ਖਿਡਾਰੀ ਲਕਸ਼ਯ ਸੇਨ 1 ਘੰਟਾ ਅਤੇ 1 ਮਿੰਟ ਤੱਕ ਚੱਲੇ ਮੈਚ ਵਿੱਚ ਦੁਨੀਆ ਦੇ 5ਵੇਂ ਨੰਬਰ ਦੇ ਖਿਡਾਰੀ ਡੈਨਮਾਰਕ ਦੇ ਐਂਡਰੀਆਸ ਐਂਟੋਨਸਨ ਨੂੰ ਸਖਤ ਟੱਕਰ ਦੇਣ ਦੇ ਬਾਵਜੂਦ 24-22 ਅਤੇ 21-18 ਦੇ ਫਰਕ ਨਾਲ ਹਾਰ ਗਿਆ।
ਦੋਵਾਂ ਖਿਡਾਰੀਆਂ ਦਰਮਿਆਨ 5 ਮੈਚਾਂ ਵਿੱਚ ਇਹ ਡੈਨਮਾਰਕ ਦੇ ਖਿਡਾਰੀ ਐਂਟੋਨਸਨ ਦੀ ਤੀਜੀ ਜਿੱਤ ਸਾਬਤ ਹੋਈ। ਲਕਸ਼ਯ ਸੇਨ ਅਤੇ ਐਂਟੋਨਸਨ ਦਰਮਿਆਨ ਪਹਿਲੀ ਗੇਮ ਵਿੱਚ ਕਾਫੀ ਕਰੀਬੀ ਮੁਕਾਬਲਾ ਵੇਖਿਆ ਗਿਆ। ਡੈਨਮਾਰਕ ਦੇ ਖਿਡਾਰੀ ਨੇ 4-0 ਦੀ ਲੀਡ ਨਾਲ ਸ਼ੁਰੂਆਤ ਕੀਤੀ, ਪਰ ਲਕਸ਼ਯ ਸੇਨ ਨੇ ਵਾਪਸੀ ਕਰਦਿਆਂ ਸਕੋਰ 5-5 ਉੱਤੇ ਬਰਾਬਰ ਵੀ ਕਰ ਦਿੱਤਾ ਸੀ ਅਤੇ ਫਿਰ 15-11 ਦੀ ਅਗੇਤ ਵੀ ਬਣਾ ਲਈ ਸੀ। ਪਰ ਇਸ ਤੋਂ ਬਾਅਦ ਵਾਪਸੀ ਕਰਨ ਦੀ ਵਾਰੀ ਡੈਨਮਾਰਕ ਦੇ ਖਿਡਾਰੀ ਦੀ ਸੀ। ਉਸ ਨੇ ਲਗਾਤਾਰ ਅੰਕ ਜਿੱਤਦਿਆਂ ਸਕੋਰ ਨੂੰ 16-16 ਉੱਤੇ ਬਰਾਬਰ ਕੀਤਾ। ਦੋਵੇਂ ਖਿਡਾਰੀ 22 ਅੰਕ ਤੱਕ ਲਗਭਗ ਬਰਾਬਰੀ ਉੱਤੇ ਰਹੇ, ਪਰ ਐਂਟੋਨਸਨ ਨੇ ਲਗਾਤਾਰ 2 ਅੰਕ ਬਣਾ ਕੇ ਪਹਿਲੀ ਗੇਮ ਨੂੰ 32 ਮਿੰਟ ਵਿੱਚ ਜਿੱਤ ਲਿਆ। ਇਸੇ ਤਰ੍ਹਾਂ ਦੂਜੀ ਗੇਮ ਵਿੱਚ ਵੀ ਸਖਤ ਮੁਕਾਬਲਾ ਜਾਰੀ ਰਿਹਾ ਅਤੇ ਦੋਵੇਂ ਖਿਡਾਰੀ ਇੱਕ ਸਮੇਂ 18-18 ਦੀ ਬਰਾਬਰੀ ਉੱਤੇ ਸਨ। ਇਸੇ ਗੇੜ ਵਿੱਚ ਲਕਸ਼ਯ ਸੇਨ ਦੀਆਂ ਕੁਝ ਗਲਤੀਆਂ ਦਾ ਲਾਹਾ ਲੈਂਦਿਆਂ ਡੈਨਮਾਰਕ ਦੇ ਖਿਡਾਰੀ ਨੇ ਲਗਾਤਾਰ 3 ਅੰਕ ਬਣਾਏ ਅਤੇ ਇਹ ਮੈਚ ਜਿੱਤ ਲਿਆ। ਬੈਡਮਿੰਟਨ ਦੀ ਖੇਡ ਵਿੱਚ ਆਉਣ ਵਾਲੇ ਦਿਨਾਂ ਦੇ ਵੱਡੇ ਮੁਕਾਬਲਿਆਂ ਦੀ ਗੱਲ ਕਰੀਏ ਤਾਂ ਇਹ ਪਤਾ ਲੱਗਦਾ ਹੈ, ਪਿਛਲੇ ਕਾਫੀ ਸਮੇਂ ਤੋਂ ਖਰਾਬ ਲੈਅ ਵਿੱਚ ਚੱਲ ਰਿਹਾ HS Prannoy Australian Open badminton tournament ਵਿੱਚ ਭਾਰਤੀ ਚੁਣੌਤੀ ਦੀ ਅਗਵਾਈ ਕਰੇਗਾ। ਇਸ ਟੂਰਨਾਮੈਂਟ ਲਈ HS Prannoy ਨੂੰ ਪੰਜਵਾਂ ਦਰਜਾ ਦਿੱਤਾ ਗਿਆ ਹੈ ਅਤੇ ਉਸ ਦੀ ਨਜ਼ਰ ਆਪਣੀ ਲੈਅ ਮੁੜ ਹਾਸਲ ਕਰਨ ਉੱਤੇ ਲੱਗੀ ਹੋਵੇਗੀ, ਕਿਉਂਕਿ ਪਿਛਲੇ ਦੋ ਟੂਰਨਾਮੈਂਟਾਂ ਵਿੱਚ ਉਸ ਦਾ ਪ੍ਰਦਰਸ਼ਨ ਵਧੀਆ ਨਹੀਂ ਰਿਹਾ। ਉਸ ਨੂੰ ਥਾਈਲੈਂਡ ਓਪਨ ਦੇ ਪਹਿਲੇ ਗੇੜ ਅਤੇ ਸਿੰਗਾਪੁਰ ਓਪਨ ਦੇ ਪ੍ਰੀ ਕੁਆਟਰ ਫਾਈਨਲ ਗੇੜ ਵਿੱਚ ਹਾਰ ਦਾ ਸਾਹਮਣਾ ਕਰਨਾ ਪਿਆ ਸੀ। ਦੂਜੇ ਬੰਨੇ ਔਰਤਾਂ ਦੇ ਸਿੰਗਲਜ਼ ਵਰਗ ਵਿੱਚ 8ਵਾਂ ਦਰਜਾ ਪ੍ਰਾਪਤ ਆਕਰਸ਼ੀ ਕਸ਼ਯਪ ਭਾਰਤੀ ਚੁਣੌਤੀ ਦੀ ਅਗਵਾਈ ਕਰੇਗੀ। ਪਹਿਲੇ ਗੇੜ ਵਿੱਚ ਉਸ ਦਾ ਸਾਹਮਣਾ ਯੂਕਰੇਨ ਦੀ ਪੋਲੀਨਾ ਬੁਹਰੋਵਾ ਨਾਲ ਹੋਵੇਗਾ। ਔਰਤਾਂ ਦੇ ਵਰਗ ਵਿੱਚ ਹਿੱਸਾ ਲੈਣ ਵਾਲੀਆਂ ਭਾਰਤ ਦੀਆਂ ਹੋਰ ਖਿਡਾਰਨਾਂ ਵਿੱਚ ਅਸ਼ਮਿਤਾ ਚਲੀਹਾ, ਅਨੁਪਮਾ ਉਪਾਧਿਆਏ, ਸਾਮੀਆ ਇਮਾਦ ਫਾਰੂਕੀ, ਕੇਯੂਰਾ ਮੋਪਤੀ ਅਤੇ ਮਾਲਵਿਕਾ ਬੰਸੋਦ ਸ਼ਾਮਲ ਨੇ। ਇਸ ਟੂਰਨਾਮੈਂਟ ਦੌਰਾਨ ਭਾਰਤ ਪੁਰਸ਼ ਡਬਲਜ਼ ਵਿੱਚ ਕੋਈ ਖਿਡਾਰੀ ਨਹੀਂ ਉਤਾਰ ਰਿਹਾ, ਜਦਕਿ ਮਹਿਲਾ ਡਬਲਜ਼ ਵਿੱਚ ਦੋ ਜੋੜੀਆਂ ਖੇਡਣਗੀਆਂ ਅਤੇ ਮਿਕਸਡ ਡਬਲਜ਼ ਵਿੱਚ ਵੀ ਤਿੰਨ ਜੋੜੀਆਂ ਭਾਰਤ ਦੀ ਪ੍ਰਤੀਨਿਧਤਾ ਕਰਨਗੀਆਂ। ਭਾਰਤ ਦੀ ਕੌਮੀ ਫੁੱਟਬਾਲ ਟੀਮ ਨੇ ਪਿਛਲੇ ਦਿਨੀਂ ਆਪਣਾ ਤਾਜ਼ਾ ਕੌਮਾਂਤਰੀ ਮੈਚ ਖੇਡਿਆ, ਜਿਸ ਵਿੱਚ ਨਤੀਜੇ ਨਾਲੋਂ ਜ਼ਿਆਦਾ ਚਰਚਾ ਸੰਨਿਆਸ ਦਾ ਐਲਾਨ ਕਰ ਚੁੱਕੇ ਭਾਰਤੀ ਫੁੱਟਬਾਲ ਟੀਮ ਦੇ ਕਪਤਾਨ ਸੁਨੀਲ ਛੇਤਰੀ ਦੀ ਹੋਈ। ਭਾਰਤ ਅਤੇ ਕੁਵੈਤ ਦਰਮਿਆਨ ਫੀਫਾ ਵਿਸ਼ਵ ਕੱਪ 2026 ਕੁਆਲੀਫਾਇਰ ਦਾ ਮੈਚ ਗੋਲ ਰਹਿਤ ਯਾਨੀ 0-0 ਉੱਤੇ ਡਰਾਅ ਰਿਹਾ, ਜੋ ਸੁਨੀਲ ਛੇਤਰੀ ਦਾ ਆਖਰੀ ਕੌਮਾਂਤਰੀ ਮੈਚ ਸੀ।
ਇਹ ਮੁਕਾਬਲਾ ਡਰਾਅ ਰਹਿਣ ਕਰਕੇ ਭਾਰਤ ਦਾ ਕੁਆਲੀਫਾਇਰ ਦੇ ਤੀਜੇ ਗੇੜ ਵਿੱਚ ਪਹੁੰਚਣਾ ਬਹੁਤ ਮੁਸ਼ਕਿਲ ਹੋ ਗਿਆ ਹੈ। ਇਸ ਮੈਚ ਮਗਰੋਂ 39 ਸਾਲਾਂ ਦੇ ਸੁਨੀਲ ਛੇਤਰੀ ਦਾ 19 ਵਰ੍ਹਿਆਂ ਤੱਕ ਚੱਲਿਆ ਸ਼ਾਨਦਾਰ ਕੌਮਾਂਤਰੀ ਕੈਰੀਅਰ ਮੁਕੰਮਲ ਹੋ ਗਿਆ ਹੈ। ਕੌਮਾਂਤਰੀ ਫੁੱਟਬਾਲ ਵਿੱਚ 94 ਗੋਲ ਕਰਕੇ ਸੁਨੀਲ ਛੇਤਰੀ ਪੁਰਤਗਾਲ ਦੇ ਸੁਪਰਸਟਾਰ ਕ੍ਰਿਸਟੀਆਨੋ ਰੋਨਾਲਡੋ 128 ਗੋਲ, ਈਰਾਨ ਦੇ ਅਲੀ ਦਾਈ 108 ਗੋਲ ਅਤੇ ਅਰਜਨਟੀਨਾ ਦੇ ਲਿਓਨਲ ਮੈਸੀ 106 ਗੋਲਾਂ ਮਗਰੋਂ ਇਸ ਲੜੀ ਵਿੱਚ ਦੁਨੀਆ ਦਾ ਚੌਥੇ ਨੰਬਰ ਦਾ ਖਿਡਾਰੀ ਹੈ। ਸੁਨੀਲ ਛੇਤਰੀ ਨੇ 16 ਮਈ ਨੂੰ ਕੌਮਾਂਤਰੀ ਫੁੱਟਬਾਲ ਨੂੰ ਅਲਵਿਦਾ ਕਹਿਣ ਦਾ ਐਲਾਨ ਕੀਤਾ ਸੀ ਅਤੇ ਉਸ ਦੇ ਇਸ ਆਖਰੀ ਮੈਚ ਨੂੰ ਵੇਖਣ ਲਈ 68,000 ਦੇ ਕਰੀਬ ਦਰਸ਼ਕ ਸਾਲਟ ਲੇਕ ਸਟੇਡੀਅਮ ਵਿੱਚ ਮੌਜੂਦ ਸਨ। ਤੁਹਾਨੂੰ ਇਹ ਵੀ ਦੱਸ ਦਈਏ ਕਿ Sunil Chhetri Indian Super League ਯਾਨੀ ਕਿ ISL ਵਿੱਚ ਬੈਂਗਲੁਰੂ FC club ਵੱਲੋਂ ਹਾਲੇ 2 ਸਾਲ ਹੋਰ ਖੇਡਦਾ ਰਹੇਗਾ, ਕਿਉਂਕਿ ਸੁਨੀਲ ਛੇਤਰੀ ਦਾ ਬੈਂਗਲੁਰੂ ਦੀ ਟੀਮ ਨਾਲ ਕਰਾਰ ਅਗਲੇ ਸਾਲ ਤੱਕ ਚੱਲਣਾ ਹੈ। ਪਰ ਕੌਮਾਂਤਰੀ ਫੁੱਟਬਾਲ ਤੋਂ ਸੁਨੀਲ ਛੇਤਰੀ ਨੇ ਵਿਦਾਈ ਲੈ ਲਈ ਹੈ। ਟੈਨਿਸ ਦੀ ਦੁਨੀਆ ਵਿੱਚ ਸਾਲ ਦੇ ਦੂਜੇ grand slam tournament French Open tennis ਦੇ ਮੁਕਾਬਲੇ ਪਿਛਲੇ ਦਿਨੀ ਮੁਕੰਮਲ ਹੋਏ ਨੇ, ਜਿਨ੍ਹਾਂ ਵਿੱਚ ਸਾਰੇ ਜੇਤੂਆਂ ਦੇ ਨਾਂ ਹੁਣ ਸਾਹਮਣੇ ਆ ਗਏ ਨੇ। ਆਓ ਜਾਣਦੇ ਹਾਂ ਤਫਸੀਲ ਵਿੱਚ ਐਤਕੀ ਦੇ ਫ੍ਰੈਂਚ ਓਪਨ ਦੇ ਸਾਰੇ ਜੇਤੂਆਂ ਬਾਰੇ। ਇਸ ਵਾਰ ਦੇ ਫ੍ਰੈਂਚ ਓਪਨ ਦੇ ਪੁਰਸ਼ ਵਰਗ ਦੇ ਫਾਈਨਲ ਵਿੱਚ ਸਪੇਨ ਦੇ ਕਾਰਲਸ ਅਲਕਰਾਜ਼ ਨੇ ਜਰਮਨੀ ਦੇ ਅਲੈਗਜ਼ੈਂਡਰ ਜ਼ਵੇਰੇਵ ਨੂੰ ਹਰਾ ਕੇ ਖਿਤਾਬ ਜਿੱਤਿਆ ਅਤੇ ਇੱਕ ਨਵਾਂ ਰਿਕਾਰਡ ਹੀ ਵੀ ਬਣਾਇਆ ਕਿ ਗ੍ਰੈਂਡ ਸਲੈਮ ਟੈਨਿਸ ਦੀ ਹਰੇਕ ਸਤ੍ਹਾ ਉੱਪਰ ਖਿਤਾਬ ਜਿੱਤਣ ਵਾਲਾ ਉਹ ਇਸ ਉਮਰ ਵਰਗ ਦਾ ਪਹਿਲਾ ਖਿਡਾਰੀ ਬਣਿਆ। ਸਪੇਨ ਦੇ 21 ਸਾਲਾਂ ਦੇ ਕਾਰਲੋਸ ਅਲਕਰਾਜ਼ ਨੇ ਹਾਰਡ ਕੋਰਟ ਉੱਤੇ ਸਾਲ 2022 ਦਾ ਅਮਰੀਕੀ ਓਪਨ ਜਿੱਤਿਆ ਸੀ ਅਤੇ ਗ੍ਰਾਸ ਕੋਰਟ ਉੱਤੇ 2023 ਵਿੰਬਲਡਨ ਦਾ ਖਿਤਾਬ ਜਿੱਤਿਆ ਸੀ ਅਤੇ ਹੁਣ ਉਹ ਫਰਾਂਸ ਦੀ ਕਲੇ ਕੋਰਟ ਉੱਤੇ ਫ੍ਰੈਂਚ ਓਪਨ ਫਾਈਨਲ ਜਿੱਤ ਕੇ ਇਤਿਹਾਸ ਰਚ ਗਿਆ ਹੈ। ਫਾਈਨਲ ਮੁਕਾਬਲੇ ਦੀ ਖਾਸ ਗੱਲ ਇਹ ਵੀ ਸੀ ਕਿ ਇਹ ਮੁਕਾਬਲਾ 4 ਘੰਟੇ ਅਤੇ 19 ਮਿੰਟ ਤੱਕ ਚੱਲਿਆ। ਲੰਮੇ ਫਾਈਨਲ ਮੁਕਾਬਲੇ ਲਈ ਅਲਕਰਾਜ਼ ਦੀ ਤਿਆਰੀ ਸੈਮੀਫਾਈਨਲ ਵਿੱਚ ਹੀ ਹੋ ਗਈ ਲੱਗਦੀ ਸੀ, ਜਦੋਂ ਕਾਰਲਸ ਅਲਕਰਾਜ਼ ਨੂੰ 4 ਘੰਟੇ 9 ਮਿੰਟ ਤੱਕ ਚੱਲੇ ਇਸੇ ਤਰ੍ਹਾਂ ਦੇ ਮੈਰਾਥਨ ਸੈਮੀਫਾਈਨਲ ਮੁਕਾਬਲੇ ਵਿੱਚ ਇਟਲੀ ਦੇ ਯਾਨਿਕ ਸਿਨਰ ਨਾਲ ਟੱਕਰ ਲੈਣੀ ਪਈ ਸੀ ਅਤੇ ਉੱਥੇ ਸਿਨਰ ਨੂੰ ਹਰਾ ਕੇ ਅਲਕਰਾਜ਼ ਫਾਈਨਲ ਵਿੱਚ ਪਹੁੰਚਿਆ। ਦੂਜੇ ਬੰਨੇ ਜਰਮਨੀ ਦੇ ਅਲੈਗਜ਼ੈਂਡਰ ਜ਼ਵੇਰੇਵ ਨੇ ਨਾਰਵੇ ਦੇ ਕੈਸਪਰ ਰੂਡ ਨੂੰ ਸੈਮੀਫਾਈਨਲ ਵਿੱਚ 2-6, 6-2, 6-4 ਅਤੇ 6-2 ਦੇ ਫਰਕ ਨਾਲ ਹਰਾ ਕੇ ਫ੍ਰੈਂਚ ਓਪਨ ਦੇ ਫਾਈਨਲ ਵਿੱਚ ਜਗ੍ਹਾ ਬਣਾਈ ਸੀ।
ਫ੍ਰੈਂਚ ਓਪਨ ਟੈਨਿਸ ਦੇ ਔਰਤਾਂ ਦੇ ਵਰਗ ਦੇ ਜੇਤੂ ਬਾਰੇ ਜਾਣਦੇ ਹਾਂ। ਵਿਸ਼ਵ ਦੀ ਨੰਬਰ 1 ਖਿਡਾਰਨ ਈਗਾ ਸਵੀਆਟੈਕ ਨੇ ਆਪਣਾ ਸ਼ਾਨਦਾਰ ਪ੍ਰਦਰਸ਼ਨ ਜਾਰੀ ਰੱਖਦਿਆਂ ਫ੍ਰੈਂਚ ਓਪਨ ਦੇ ਫਾਈਨਲ ਵਿੱਚ ਜੈਸਮੀਨ ਪਾਓਲੀਨੀ ਨੂੰ ਸਿੱਧੇ ਸੈੱਟਾਂ ਵਿੱਚ ਹਰਾ ਕੇ ਫ੍ਰੈਂਚ ਓਪਨ ਟੈਨਿਸ ਟੂਰਨਾਮੈਂਟ ਵਿੱਚ ਲਗਾਤਾਰ ਤੀਜੀ ਵਾਰ ਮਹਿਲਾ ਸਿੰਗਲਜ਼ ਦਾ ਖਿਤਾਬ ਜਿੱਤਿਆ। ਪੋਲੈਂਡ ਦੀ ਖਿਡਾਰਨ ਸਵੀਆਟੈਕ ਨੇ ਪਹਿਲੀ ਵਾਰ ਕਿਸੇ ਗ੍ਰੈਂਡ ਸਲੈਮ ਟੂਰਨਾਮੈਂਟ ਦੇ ਫਾਈਨਲ ਵਿੱਚ ਜਗ੍ਹਾ ਬਣਾਉਣ ਵਾਲੀ ਪਾਓਲੀਨੀ ਨੂੰ ਸੌਖਿਆਂ ਹੀ 6-2 ਅਤੇ 6-1 ਦੇ ਫਰਕ ਨਾਲ ਹਰਾ ਦਿੱਤਾ। ਈਗਾ ਸਵੀਆਟੈਕ ਪਹਿਲੇ ਸੈੱਟ ਵਿੱਚ ਇੱਕ ਸਮੇਂ 1-2 ਨਾਲ ਪਿੱਛੇ ਚੱਲ ਰਹੀ ਸੀ, ਪਰ ਇਸ ਮਗਰੋਂ ਉਸਨੇ ਲਗਾਤਾਰ 10 ਗੇਮਾਂ ਜਿੱਤੀਆਂ। ਇਸ ਨਾਲ ਉਹ ਦੂਜੇ ਸੈੱਟ ਵਿੱਚ 5-0 ਨਾਲ ਅੱਗੇ ਹੋ ਗਈ। ਜੈਸਮੀਨ ਪਾਓਲੀਨੀ ਨੇ ਦੂਜੇ ਸੈੱਟ ਦੀ 6ਵੀਂ ਗੇਮ ਵਿੱਚ ਆਪਣੀ ਸਰਵਿਸ ਬਚਾਈ, ਪਰ ਸਵੀਆਟੈਕ ਨੇ ਇਸ ਮਗਰੋਂ ਆਪਣੀ ਸਰਵਿਸ ਦੇ ਦਮ ਉੱਤੇ ਸੌਖਿਆਂ ਹੀ ਮੈਚ ਆਪਣੇ ਨਾਂ ਕਰ ਲਿਆ। ਸਿਖਰਲਾ ਦਰਜਾ ਪ੍ਰਾਪਤ ਈਗਾ ਸਵੀਆਟੈਕ ਨੇ ਇਸ ਤਰ੍ਹਾਂ ਫ੍ਰੈਂਚ ਓਪਨ ਵਿੱਚ ਆਪਣੀ ਜੇਤੂ ਮੁਹਿੰਮ ਨੂੰ 21 ਮੈਚਾਂ ਤੱਕ ਪਹੁੰਚਾ ਦਿੱਤਾ ਅਤੇ ਉਸ ਦਾ ਹੁਣ ਤੱਕ ਦਾ ਰਿਕਾਰਡ 35-2 ਹੋ ਗਿਆ ਹੈ, ਭਾਵ ਕਿ ਉਸਨੇ 35 ਮੈਚ ਜਿੱਤੇ ਨੇ ਅਤੇ ਸਿਰਫ 2 ਹਾਰੇ ਨੇ। ਜਸਟਿਸ ਐਨਨ ਮਗਰੋਂ ਪੋਲੈਂਡ ਦੀ 23 ਸਾਲਾ ਸਵੀਆਟੈਕ ਪਹਿਲੀ ਅਜਿਹੀ ਖਿਡਾਰਨ ਬਣ ਗਈ ਹੈ ਜਿਸ ਨੇ ਫ੍ਰੈਂਚ ਓਪਨ ਵਿੱਚ ਲਗਾਤਾਰ 3 ਖਿਤਾਬ ਜਿੱਤੇ। ਜਸਟਿਸ ਐਨਨ ਨੇ 2005 ਤੋਂ 2007 ਤੱਕ ਇਹ ਖਿਤਾਬ ਜਿੱਤੇ ਸੀ। ਸਵੀਆਟੈਕ ਨੇ 2020 ਵਿੱਚ ਵੀ ਫ੍ਰੈਂਚ ਓਪਨ ਦਾ ਖਿਤਾਬ ਜਿੱਤਿਆ ਸੀ। ਇਸ ਤੋਂ ਇਲਾਵਾ ਉਸਨੇ 2022 ਵਿੱਚ ਅਮਰੀਕਨ ਓਪਨ ਵਿੱਚ ਵੀ ਜਿੱਤ ਹਾਸਲ ਕੀਤੀ ਸੀ। ਇਸੇ ਤਰ੍ਹਾਂ ਗ੍ਰੈਂਡ ਸਲੈਮ ਦੇ ਫਾਈਨਲ ਵਿੱਚ ਉਸ ਦਾ ਰਿਕਾਰਡ ਵੀ 5-0 ਹੋ ਗਿਆ, ਯਾਨੀ ਕਿ ਉਹ 5 ਵਾਰ ਫਾਈਨਲ 'ਚ ਪਹੁੰਚੀ ਹੈ ਅਤੇ ਪੰਜੇ ਵਾਰ ਜਿੱਤੀ ਹੈ। ਇਟਲੀ ਦੀ 12ਵਾਂ ਦਰਜਾ ਪ੍ਰਾਪਤ ਪਾਓਲੀਨੀ ਪਹਿਲੀ ਵਾਰ ਕਿਸੇ ਗ੍ਰੈਂਡ ਸਲੈਮ ਟੂਰਨਾਮੈਂਟ ਦੇ ਫਾਈਨਲ ਵਿੱਚ ਪਹੁੰਚੀ ਅਤੇ ਫਾਈਨਲ ਵਿੱਚ ਹਾਰ ਦੇ ਬਾਵਜੂਦ ਉਸ ਨੇ ਚੰਗੀ ਖੇਡ ਵਿਖਾਈ, ਜਿਸ ਦੀ ਸਾਰੇ ਪਾਸੇ ਸ਼ਲਾਘਾ ਹੋ ਰਹੀ ਹੈ। ਪ੍ਰੋਗਰਾਮ ਦੇ ਅਖੀਰ ਵਿੱਚ ਗੱਲ ਕਰਦੇ ਹਾਂ ਫ੍ਰੈਂਚ ਓਪਨ ਦੇ ਡਬਲਜ਼ ਵਰਗ ਦੀ, ਜਿੱਥੇ ਐਡਵਰਡ ਰੋਜਰ ਵੈਸਲਿਨ ਅਤੇ ਲੌਰਾ ਸਿਗਮੁੰਡ ਨੇ ਨੀਲ ਸਕੁਪਸਕੀ ਅਤੇ ਡਿਜ਼ਾਇਰ ਕਰਾਜਿਕ ਦੀ ਜੋੜੀ ਨੂੰ ਸਿੱਧੇ ਸੈੱਟ ਵਿੱਚ ਹਰਾ ਕੇ ਫ੍ਰੈਂਚ ਓਪਨ ਟੈਨਿਸ ਟੂਰਨਾਮੈਂਟ ਦਾ ਮਿਕਸਡ ਡਬਲਜ਼ ਦਾ ਖਿਤਾਬ ਜਿੱਤ ਲਿਆ। ਪਹਿਲੀ ਵਾਰ ਕਿਸੇ ਟੂਰਨਾਮੈਂਟ ਵਿੱਚ ਜੋੜੀ ਬਣਾ ਕੇ ਖੇਡ ਰਹੇ ਫਰਾਂਸ ਦੇ ਰੋਜਰ ਵੈਸਲਿਨ ਅਤੇ ਜਰਮਨੀ ਦੀ ਸਿਗਮੁੰਡ ਨੇ ਸਕੁਪਸਕੀ ਅਤੇ ਕਰਾਜਿਕ ਦੀ ਜੋੜੀ ਨੂੰ 6-4 ਅਤੇ 7-5 ਦੇ ਫਰਕ ਨਾਲ ਹਰਾਇਆ। ਸਿਗਮੁੰਡ ਇਸ ਤੋਂ ਪਹਿਲਾਂ ਸਾਲ 2016 ਵਿੱਚ ਇੱਕ ਵੱਖਰੇ ਜੋੜੀਦਾਰ ਨਾਲ ਅਮਰੀਕੀ ਓਪਨ ਦਾ ਮਿਕਸਡ ਡਬਲਜ਼ ਅਤੇ 2020 ਵਿੱਚ ਮਹਿਲਾ ਡਬਲਜ਼ ਖਿਤਾਬ ਜਿੱਤ ਚੁੱਕੀ ਹੈ, ਜਦਕਿ 40 ਸਾਲਾ ਰੋਜਰ ਵੈਸਲਿਨ ਦਾ ਇਹ ਪਹਿਲਾ ਮਿਕਸਡ ਡਬਲਜ਼ ਖਿਤਾਬ ਸਾਬਤ ਹੋਇਆ।
ਇਸ ਤੋਂ ਪਹਿਲਾਂ ਉਸਨੇ ਸਾਲ 2014 ਵਿੱਚ ਫ੍ਰੈਂਚ ਓਪਨ ਦਾ ਪੁਰਸ਼ ਡਬਲਜ਼ ਖਿਤਾਬ ਜਿੱਤਿਆ ਸੀ, ਜੋ ਉਸ ਦਾ ਇਕਲੌਤਾ ਗ੍ਰੈਂਡ ਸਲੈਮ ਖਿਤਾਬ ਸੀ। ਇਸ ਤਰ੍ਹਾਂ ਫਰਾਂਸ ਦੇ ਪੈਰਿਸ ਵਿਖੇ ਫ੍ਰੈਂਚ ਓਪਨ ਦੇ ਮੁਕਾਬਲੇ ਸਫਲਤਾਪੂਰਵਕ ਮੁਕੰਮਲ ਹੋ ਗਏ ਨੇ ਅਤੇ ਹੁਣ ਸਾਰੀਆਂ ਨਜ਼ਰਾਂ ਅਗਲੇ ਗ੍ਰੈਂਡ ਸਲੈਮ ਯਾਨੀ ਕਿ ਵਿੰਬਲਡਨ ਟੂਰਨਾਮੈਂਟ ਵੱਲ ਲੱਗ ਗਈਆਂ ਨੇ। ਖੇਡ ਸੰਸਾਰ ਪ੍ਰੋਗਰਾਮ ਵਿੱਚ ਇਹ ਸੀ ਪਿਛਲੇ ਇੱਕ ਹਫ਼ਤੇ ਦੌਰਾਨ ਹੋਏ ਖੇਡ ਮੁਕਾਬਲਿਆਂ ਦੀ ਤਮਾਮ ਜਾਣਕਾਰੀ। ਇਸੇ ਤਰ੍ਹਾਂ ਅਗਲੇ ਹਫ਼ਤੇ ਅਗਲੇ ਅੰਕ ਵਿੱਚ ਫਿਰ ਤੁਹਾਡੇ ਲਈ ਨਵੇਂ ਅਤੇ ਤਾਜ਼ਾ ਖੇਡ ਵੇਰਵੇ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਅੱਜ ਦਾ ਇਹ ਪ੍ਰੋਗਰਾਮ ਵੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।